ਬਾਈਆਂ ਦਾ ਬੜਿਆਂ ਦਾ ਮੈਸੇਜ ਆਇਆ ਸੀਗਾ, ਬਾਈ ਆਪਦਾ ਨੰਬਰ ਦਿਓ। ਇਹ ਕੰਜਰ ਰੋਟੀ ਤਾਂ ਦਿੰਦੇ ਨਹੀਂ ਗੇ, ਬੇਰ ਇਹਨਾਂ ਦੇ ਖੇਤਾਂ 'ਚ ਵਾਧੂ ਆ। ਜਿੰਨੇ ਜੇ ਬੇਰ ਜਿੰਨੇ ਮਰਜ਼ੀ ਖਾਓ।
ਬੇਰ ਜਿੰਨੇ ਮਰਜ਼ੀ ਖਾਓ, ਬੇਰਾਂ ਤੋਂ ਨਹੀਂ ਕੋਈ ਰੋਕ ਟੋਕ।
ਇਹਨਾਂ ਕਹੋ ਜੀ ਲਿਆਓ ਟਰਾਲੀ। ਉਹ
ਪੱਲੀ ਕੱਛ ਚ ਤੇ ਪੈਸੇ ਹੱਥ 'ਚ।
ਸਾਡੀ ਪ੍ਰੀਤੋ 'ਚ ਮੁੱਕ ਗਿਆ ਸੀਗਾ ਤੇਲ ਜੀ, ਤੇ ਹੁਣ ਚੱਲੇ ਆ ਤੇਲ ਲੈ ਕੇ। ਦਿੱਤੀ ਤਾਂ ਸੀ ਕੰਜਰ ਨੇ ਕੱਲ
ਉਹ ਯਾਰ ਉੱਤੇ ਰੱਖੀ ਨਾ, ਪਤਾ ਨੀ ਕਿੱਥੇ ਡੇਗਤੀ।
ਨਾ। ਚੱਲ ਬਈ, ਇੰਨੀਆਂ ਦਵਾਈਆਂ ਕਿੱਥੋਂ ਲਿਆਵਾਂਗੇ?
ਵਾਰੀ ਵਾਰੀ ਦਵਾਈਆਂ ਹੀ ਤੈਨੂੰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਰਾਤ ਮੌਸਮ ਖਰਾਬ ਹੋ ਗਿਆ ਸੀਗਾ ਤੇ ਮੀਂਹ ਪੈਂਦਾ ਰਿਹਾ। ਹੁਣ ਚੱਲੇ ਆ ਵੱਢਣ। ਚੱਲ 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 ਚੱਲ, ਬਸ ਆਉਣ ਦੇ, ਕੱਟ ਦੇ, ਖੜ ਜਾ ਖੜ ਜਾ ਖੜ ਜਾ, ਚੱਲ। ਚਲੋ ਜੀ ਚੱਲਦੇ, ਤੁਹਾਨੂੰ ਉੱਥੇ ਮਿਲਦੇ ਆ ਚੱਲ ਕੇ। ਲੱਗੇ ਆ ਬਾਈ ਜੀ ਚਲਾਉਣ। ਚਲਾ ਦੀ ਬਾਈ ਜੀ ਗੁਰੂ ਨਾਨਕ ਵੀ। ਹਾਂ ਹਾਂ ਓਕੇ ਰਿਪੋਰਟ।
ਆ ਜੀ ਇਹਨਾਂ ਦਾ ਟਰਾਲੀ ਤੇ ਬੈੱਡ ਦੇਖਿਆ ਜਾਂ ਬੈੱਡ ਕਿਸੇ ਨੇ? ਇਹ ਭੈਣ ਦੇ ਭਲਾ ਵੀ ਉੱਤੋਂ ਰੁੜ ਜੇ ਤਾਂ ਉਹ ਜਾਂਦੀ ਆ। ਜਾ ਝਾੜ ਚੰਗਾ ਹੋਊ ਇਹਨਾਂ ਦਾ, ਜੌਆਂ ਦਾ ਝਾੜਾ ਝਾੜ ਚੰਗਾ। ਰੇਟ ਦਾ ਪਤਾ ਨਹੀਂ ਕੀ ਹੈ। ਹਾਂ ਆ ਜੀ ਸਿਆਣੇ ਬੈਠੇ ਆ। ਬਾਈਆਂ ਦਾ ਬੜਿਆਂ ਦਾ ਮੈਸੇਜ ਆਇਆ ਸੀਗਾ, ਬਾਈ ਆਪਦਾ ਨੰਬਰ ਦਿਓ, ਤੇ ਮੈਂ ਨੰਬਰ ਮੇਰਾ ਲਿਖ ਲਓ ਜੀ, ਅਠਾਨਵੇਂ ਅੱਠ ਸੌ ਚੁਰਾਸੀ ਜ਼ੀਰੋ ਇੱਕੀ ਛਿਆਸੀ, nine triple eight four zero two one eight six, ਇਹ ਮੇਰਾ ਨੰਬਰ ਹੈ ਜੀ। ਬਾਈਆਂ ਦੇ ਬੜੇ ਮੈਸੇਜ ਆਏ ਸੀਗੇ ਕਿ ਨੰਬਰ ਆਪਦਾ ਦਿਓ ਜੀ, ਜਾਣਕਾਰੀ ਲੈਣੀ ਆ ਕੋਈ। ਤੇ ਇੱਕ ਬਾਈਆਂ ਦੇ ਹੋਰ ਬੜਿਆਂ ਦੇ ਕਮੈਂਟ ਸੀਗੇ ਕਿ ਏਰੀਆ ਵਿਖਾਓ ਆਲੇ ਦੁਆਲੇ। ਅੱਜ ਤੁਹਾਨੂੰ ਅੱਜ ਦੀ ਵੀਡੀਓ ਦਿਖਾਵਾਂਗੇ ਸਾਰਾ ਏਰੀਆ, ਸ਼ਹਿਰ ਕਿਹੜਾ ਸ਼ਹਿਰ ਹੈ, ਕਿੱਥੇ ਰਹਿੰਦੇ, ਸ਼ਹਿਰ ਦੇ ਲੋਕ ਕਿਵੇਂ ਦੇ ਆ, ਦਿਖਾਉਣਾ ਹੈ। ਤਾਂ ਕੋਈ ਹੈ ਨਹੀਂ ਗਾ ਖਾਸ ਇੱਥੇ, ਛੋਟਾ ਜਿਹਾ ਸ਼ਹਿਰ ਆ ਇਹ, ਕਸਬਾ ਜਿਹਾ ਹੀ ਆ। ਜਿੱਡੇ ਜਿਹੜੇ ਜਿਹੜੇ ਆਪਣੇ ਪਿੰਡਾਂ 'ਚ ਲਾ ਲਓ ਤੁਸੀਂ ਹੁੰਦੇ ਆ ਦੁਕਾਨਾਂ ਦਕੂਨਾਂ ਜਿਹੀਆਂ ਜਿਹੜੀਆਂ ਹੁੰਦੀਆਂ ਪਿੰਡਾਂ 'ਚ, ਬਹੁਤ ਵੱਡੇ ਵੱਡੇ ਸ਼ਹਿਰ ਆ ਇੱਥੇ, ਵੱਡੇ ਪਿੰਡ ਦੇ ਦੁਕਾਨਾਂ ਜਿੱਦਾਂ ਸ਼ਹਿਰ ਹੁੰਦੇ ਆ ਇੱਥੇ। ਤੇ ਜੁੜੇ ਰਹੋ ਜੀ ਸਾਡੇ ਵਲੌਗ ਦੇ ਨਾਲ। ਨੰਬਰ ਮੈਂ ਇੱਕ ਵਾਰੀ ਆਪਦਾ ਫੇਰ ਬੋਲ ਦਿੰਦਾ, ਅਠਾਨਵੇਂ ਅੱਠ ਸੌ ਚੁਰਾਸੀ ਜ਼ੀਰੋ ਇੱਕੀ ਛਿਆਸੀ, ਇਹ ਹੈ ਜੀ ਮੇਰਾ ਨੰਬਰ, ਪਰਸਨਲ ਨੰਬਰ ਹੈ ਜੀ ਇਹ ਮੇਰਾ। ਤੁਸੀਂ ਜਦੋਂ ਮਰਜ਼ੀ ਸਵੇਰੋਂ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਕਾਲ ਜਦੋਂ ਮਰਜ਼ੀ ਕਰ ਸਕਦੇ ਆ। ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ ਦਿਖਾਉਣੇ ਆ। ਤੋਰਨ ਲੱਗੇ ਆ ਪ੍ਰੀਤ, ਇਹ ਮਟਰਾਂ 'ਤੇ ਚੱਲੀ ਆ, ਦੂਜੀਆਂ ਚੱਲੀਆਂ ਆਪਣੀਆਂ ਇੱਕ ਕਣਕ 'ਤੇ ਤੇ ਇੱਕ ਜੌਆਂ 'ਤੇ। ਚਲਾ ਤੀ ਜੀ ਪ੍ਰੀਤ ਮਟਰਾਂ 'ਤੇ। ਇਹ ਸੁੱਕੀਆਂ ਥੱਬੀਆਂ ਬਣਾਈਆਂ, ਵੱਢ ਵੱਢ ਰੱਖੇ ਹੁੰਦੇ, ਸੁੱਕ ਜਾਂਦੇ ਮਟਰ ਇਹ, ਤੇ ਚੱਕ ਚੱਕ ਵਿੱਚ ਸਿੱਟੀ ਜਾਂਦੀ ਤੇ ਇਹ ਲੇਬਰ ਇਹਨਾਂ ਦੀ ਹੁੰਦੀ ਆ, ਆਪਾਂ ਬਸ ਕੱਢ ਕੇ ਦੇਣੇ ਆ ਤੇ ਆਪੇ ਆਪ ਵਿੱਚ ਚੱਕ ਚੱਕ ਸੱਟੀ ਜਾਂਦੇ ਆ, ਆਪਾਂ ਕਢਾਈ ਲੈ ਲੈਣੀ ਇਹਨਾਂ ਤੋਂ।
ਮਿਲੇ ਦਸ ਕੁ ਵਿੱਘੇ ਮਟਰਾਂ ਦੇ, ਦਸ ਕੁ ਇੱਥੇ ਆ, ਪੰਜ ਕੁ ਗਾਂਹ ਵਾ, ਪੰਦਰਾਂ ਕੁ ਵਿੱਘੇ ਕੰਮ ਸੀਗਾ ਵਿੱਘੇ ਮਟਰਾਂ ਦਾ। ਇਹ ਆ
ਨਹੀਂ ਨਹੀਂ, ਵਧੀਆ। ਉਹ ਮਾੜੇ ਮੋਟੇ ਹੈਗੇ, ਮੈਂ ਟੋਟਾ ਘਟ ਜੂਗਾ, ਚੱਕਰ ਘੱਟ ਕਰਦੇ ਆ। ਪੂਰਾ ਨਜ਼ਾਰਾ।
ਵਧੀਆ।
ਵਧੀਆ ਵਧੀਆ।
ਉਹ ਸਾਲਾ ਕੌੜੇ ਆ ਇਹ ਖਾਣ ਚ, ਖਾਣ ਚ ਕੌੜੇ ਆ।
ਹਨਾ। ਹਾਂ, ਸੁੱਕ ਜਾਂਦੇ ਨਾ, ਸੁੱਕੇ ਹੋਏ ਮਟਰ ਕੌੜਾ ਹੀ ਹੁੰਦਾ।
ਇਹ ਕੰਜਰ ਰੋਟੀ ਤਾਂ ਦਿੰਦੇ ਨਹੀਂ ਐ। ਬੇਰ ਇਹਨਾਂ ਦੇ ਖੇਤਾਂ 'ਚ ਵਾਧੂ ਆ, ਜਿੰਨੇ ਜੇ ਬੇਰ ਜਿੰਨੇ ਮਰਜ਼ੀ ਖਾਓ,
ਬੇਰ ਜਿੰਨੇ ਮਰਜ਼ੀ ਖਾਓ, ਬੇਰਾਂ ਤੋਂ ਨਹੀਂ ਕੋਈ ਰੋਕ ਟੋਕ।
ਬੇਰ ਤੁਸੀਂ ਕਹਿੰਦੇ ਜਿੰਨੇ ਮਰਜ਼ੀ ਖਾਓ, ਪਰ ਮਿੱਠੇ ਬੜੇ ਮਿੱਠੇ ਬੇਰ ਆ।
ਠੰਡੀ ਆ ਕੇ ਇੱਧਰ ਕਰ ਇਹਦੇ ਵਾਲਾ
ਹੂੰ ਹੂੰ ਮਿੱਠੇ ਬੜੇ ਬੇਰ, ਨਾਲੇ ਅੱਡੋ ਅੱਡ ਤਰ੍ਹਾਂ ਦੇ,
ਸਿਰਾ ਹੀ ਏ। ਵੈਰਾਈਟੀਆਂ ਕਈ ਨੇ।
ਕਈ ਵੈਰਾਈਟੀਆਂ ਆ। ਤਿੰਨ ਬੇਰੀਆਂ ਲੱਗੀਆਂ, ਤਿੰਨਾਂ ਦੇ ਅੱਡੋ ਅੱਡ ਦੇ ਬੇਰ ਆ ਤੇ ਸਵਾਦ ਵੀ ਬੜੇ ਆ। ਟੈਂਕ ਜਾਂਦੇ ਬਰਮ ਮੈਂ ਇਹਨਾਂ ਦਾ ਹੀ ਭਰ ਕੇ ਲੈ ਜਾਣਾ।
ਕਹਿੰਦਾ ਮੋਟਰਸਾਈਕਲ ਚੱਲੀ ਉੱਥੇ।
ਚੱਲ ਗਏ, ਚਲੋ ਜੀ ਚੱਲਦੇ ਉਧਰ, ਦੂਜੀ ਮਸ਼ੀਨ ਵੀ ਕੱਢਣੀ ਆ।
ਹੂੰ।
ਪਿਸੀਆ ਕਾਟਣਾ ਹੈ, ਪਿਸੀਆ।
ਪਤੰਦਰ ਇਹਨੂੰ ਆ ਗੇਟ ਜੇ ਇਹਨੂੰ ਟਟੂਆ ਕਹਿੰਦੇ ਆ ਇੱਥੇ। ਅਸੀਂ ਆਨੇ ਹੀ ਪਤਾ ਨਹੀਂ ਝਟਕ ਬਾਅਦ ਕੀ ਕਹਿੰਦੇ ਆ ਇਹਨੂੰ।
ਟਟੂਆ ਖੋਲ ਕਰ ਜਾਣਾ ਸਰਦਾਰ ਜੀ।
ਇਹਨੂੰ ਪਤੰਦਰ ਟਟੂਆ ਕਹਿੰਦੇ, ਅਸੀਂ ਕਿ ਚਲੋ ਨਹੀਂ ਹੁਣ ਚੱਲੇ ਪ੍ਰੀਤ ਦੇ ਤੇ ਚਲਾ ਚੱਲ ਕੇ ਲੱਗੇ ਹੁਣ ਮਲਕੀਤ ਚਲਾਉਣ। ਮਿਲਦੇ ਆ ਫਿਰ ਅੱਗੇ।
ਪਿਸੀਆ ਕਾਟਣਾ ਹੈ, ਪਿਸੀਆ।
ਆ ਇਹ ਆ ਜੀ ਪਹਾੜ ਐਮਪੀ ਦੇ ਪਹੁੰਚਣ ਵਾਲੇ ਆ।
ਸ਼ਾਂਤੀ ਬੜੀ ਆ ਏਰੀਏ 'ਚ।
ਹਾਂ, ਠੰਡੀ ਹਵਾ ਰਾਤ ਨੂੰ। ਲੋ ਆ ਗਈ, ਚੱਲੇ ਆ ਲੈ ਕੇ ਮਲਕੀਤ ਨੂੰ। ਕਰੋ ਚੈੱਕ। ਆ ਗਈ।
ਆਹ ਪਿੰਡ ਆ ਜੀ ਇਹਨਾਂ ਦੇ। ਵੀਡੀਓ ਥੋੜੀ ਲੇਟ ਸ਼ੁਰੂ ਕੀਤੀ। ਹਾਂ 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 ਅਰਥ ਵਾਲੀ ਆ। ਤਾਰਾਂ ਬਹੁਤ ਨੀਵੀਆਂ ਇਹਨਾਂ ਦੀਆਂ। ਆ ਵੇਖ ਲਓ ਜੀ ਇਹਨਾਂ ਦੇ ਪਿੰਡ। ਲਾਈਟ ਰੱਬ ਦਾ ਨਾਂ ਹੀ ਆ ਇੱਥੇ। ਹਾਂ, ਤਾਰਾਂ ਬਹੁਤ ਨੀਵੀਆਂ ਇਹਨਾਂ ਦੀਆਂ ਆ, ਸਾਰੀਆਂ ਚੱਕਣੀਆਂ ਪੈਣੀਆਂ। ਹਾਂ, ਤਾਰਾਂ ਕਾ ਭੈਣ ਦੀਆਂ ਬੜੀਆਂ ਵਾ ਤਾਰਾਂ। ਜਿਹੜੀ ਸਿਲਵਰ ਦੀ ਤਾਰ ਹੁੰਦੀ ਆਪਣੀ, ਉਹਦੇ ਉੱਤੇ ਲਿਫਾਫਾ ਵਲੇਟਿਆ ਹੋਇਆ ਇਹਨਾਂ ਨੇ ਤਾਰਾਂ।
ਓਏ ਉਹਨੂੰ ਸੱਦ ਕੇ ਲਿਆ, ਆਪੇ ਚੱਕੂਗਾ। ਨਹੀਂ ਨਹੀਂ ਆਪੇ ਚੱਕੂਗਾ, ਆਪਾਂ ਨਹੀਂ ਚੱਕਣੀਆਂ। ਵੇਖ ਲਓ ਜੀ, ਆਹ ਤਾਰਾਂ ਇਹਨਾਂ ਦੀਆਂ, ਬਿਜਲੀ ਵਾਲੀਆਂ ਤਾਰਾਂ,
ਬੰਦੇ ਦਾ ਸਰ ਲੱਗਦਾ ਨਾ।
ਬੰਦੇ ਦਾ ਸਿਰ ਲੱਗਦਾ ਇੰਨਾ ਨੀਵੀਆਂ ਐ ਲੰਘਾਉਣੀਆਂ ਪੈਂਦੀਆਂ ਜੀ ਮਸ਼ੀਨਾਂ। ਭੈ ਕਰ, ਉਹ ਫੀਡਰ ਤੇ ਖੜ ਜਾ ਤੋਤੇ। ਇੱਕ ਰਹਿ ਗਈ, ਇੱਕ ਰਹਿ ਗਈ ਥੱਲੇ। ਹੁਣ ਆ ਜਾਓ ਅਗਲੀਆਂ ਤੇ। ਆਹ ਵੇਖ ਲਓ ਜੀ ਤਾਰਾਂ, ਐ ਰੁਪਈਏ ਇਕੱਠੇ ਹੁੰਦੇ ਆ, ਕਹਿ ਹੀ ਦੇਣਾ। ਹੁਣ ਮਸ਼ੀਨ ਦੇ ਉੱਤੇ ਪਈਆਂ ਬਿਜਲੀ ਵਾਲੀਆਂ ਤਾਰਾਂ। ਤਾਂ ਚੜ ਕੇ ਚੜ ਜਾ। ਹਾਂ ਆਹੋ, ਹੱਥ ਹੁੱਥ ਨਾ ਲਾਇਓ ਕਿਤੇ ਤਾਰ ਨੂੰ। ਆਹ ਇਹਦਾ ਭੈਣ ਦੇ ਨਾਲ ਜਿਵੇਂ ਮੱਕੜੀ ਨੇ ਜਾਲ ਬੁਣਿਆ ਹੁੰਦਾ ਐ ਆ ਤਾਰਾਂ।
ਹਾਂ, ਕਿੱਦਾਂ
ਵਧੀਆ ਵਧੀਆ ਬਈ, ਕੀ ਹਾਲ ਆ?
ਆਉਂਦਾ ਨਜ਼ਾਰਾ ਚਲਾਉਣ ਦਾ?
ਬਹੁਤ ਵਧੀਆ ਬਈ, ਬਹੁਤ ਵਧੀਆ। ਬਾਕੀ ਆ ਜਿਹੜੇ ਪੱਥਰ ਜੀ, ਥੋੜਾ ਧਿਆਨ ਨਾਲ ਚਲਾਉਣਾ ਚਾਹੀਦਾ ਵੀਰ ਭਾਈ ਵੀ ਜੋ ਵੀ ਡਰਾਈਵਰ ਆ।
ਕੁੜੀ ਪੱਥਰ ਏਡੇ ਏਡੇ ਵਿੱਚ ਹੀ ਪਏ ਕੁੜੀ ਖੱਤਿਆਂ ਦੇ। ਹਾਂ, ਪੂਰੇ ਧਿਆਨ ਨਾਲ ਵੱਢਣਾ ਪੈਂਦਾ ਕੁੜੀ ਤੇ ਵਿੱਚ ਐਵੇਂ ਕੁੜੀ ਲੱਗ ਲੁੱਗ ਜਾਏ ਫਿਰ ਪੰਗਾ ਪੈ ਜਾਂਦਾ। ਕੁੜੀਆ ਇਹ ਪੱਥਰ ਏਡੇ ਏਡੇ ਵੱਡੇ ਜਿਹੜੇ ਖੱਤਿਆਂ ਚੋਂ ਬਾਹਰ ਵੀ ਨਹੀਂ ਕੱਢਦੇ। ਇਹੋ ਹੀ ਪੱਥਰ ਆਪਣੇ ਪੰਜਾਬ 'ਚ ਹੋਣ, ਜੇ ਕਿਤੇ ਕਿਤੇ ਪਿਆ ਹੋਵੇ ਪੱਥਰ ਪਿਆ ਹੋਵੇ ਤੇ ਬੰਦਾ ਟਰੈਕਟਰ ਨਾਲ ਧੂ ਧਾ ਕੇ ਤੇ ਸੜਕ ਵਾਲੇ ਬੰਨੇ ਕਰ ਦਿੰਦਾ ਰਾਹ ਦੇ ਨਾਲ ਕਿਤੇ ਵਿਹਲੀ ਥਾਂ ਤੇ। ਇਹਦੇ ਕੁੜੀ ਕਟਰ ਵੀ ਨਹੀਂ ਥੱਲੇ ਕਰਨ ਨੂੰ ਜੀ ਕਰਦਾ।
ਕਿ ਨਹੀਂ? ਮੈਂ ਕਿਹਾ ਏਡੇ ਏਡੇ ਪੱਥਰ ਪੰਜਾਬ 'ਚ ਕਿਤੇ ਪਿਆ ਹੁੰਦਾ ਤੇ ਬੰਦਾ ਖਿੱਚ ਕੇ ਪਾਸੇ ਕਰ ਦਿੰਦਾ।
ਉਹਨੂੰ ਉਹਨਾਂ ਨੇ ਕਹੇ ਚਾਰ ਕੰਧਾਂ ਕਰ ਲੈਣੀਆਂ ਤੂੰ।
ਸਹੀ ਗੱਲ ਆ।
ਹੈਂ,
ਹਾਂ, ਇਹੋ ਹੀ ਗੱਲ ਆ ਕਿ
ਜਾਂ ਕੋਈ ਜੱਟ ਅੱਗੇ ਆਖਿਆ ਭਗਤੀ ਕਰ ਲਾ ਪੈਂਦਾ ਇਹਦੀ।
ਹਾਂ, ਸਹੀ ਗੱਲ ਆ।
ਕਰਨ ਭਗਤ ਝਾਲ ਲੈਂਦੇ।
ਹਾਂ,
ਫੜਤੇ ਜੀ ਦਾਣੇ ਅਠਾਰਾਂ ਫੁੱਟੇ ਟਰਾਲੇ 'ਚ।
ਇਹ ਪੱਲੀ ਕੱਛ 'ਚ ਹੁੰਦੀ ਆ
ਹਾਂ, ਇਹ ਅਠਾਰਾਂ ਫੁੱਟਾ ਟਰਾਲਾ ਕੱਛ 'ਚ ਹੀ ਆ।
ਬਸ। ਪੱਲੀ ਇਹਨਾਂ ਦੇ ਕੱਛ 'ਚ,
ਇਹਨਾਂ ਕਹੋ ਜੀ ਲਿਆਓ ਟਰਾਲੀ। ਉਹ
ਪੱਲੀ ਕੱਛ 'ਚ ਤੇ ਪੈਸੇ ਹੱਥ 'ਚ।
ਸਫਾਈ ਕਰੋ ਜੀ ਚੈੱਕ, ਕੋਈ ਘੁੰਡੀ ਨਹੀਂ, ਕੋਈ ਛੁੰਡੀ ਨਹੀਂ, ਕੋਈ ਮੁੱਛ ਨਹੀਂ। ਸਫਾਈ ਠੀਕ ਹੈ, ਓ बढ़िया है, ਮਾਲ ਅੱਛਾ ਹੈ। ਆ ਗਈ ਜੀ ਮਲਕੀਤ ਵੱਢ ਕੇ। ਸੀਗੇ ਅੱਠ ਕੁ ਵਿੱਘੇ, ਦਸ ਦਸ ਕੁ ਸੀਗੇ ਵੱਢਣ ਵਾਲੇ। ਪ੍ਰੀਤ ਆਈ ਨਹੀਂ, ਇਹਦਾ ਨਿਬੜ ਗਿਆ ਸੀਗਾ ਕੰਮ। ਬਾਹਰ ਦਸ ਦਸ ਬਾਰਾਂ ਦਸ ਬਾਰਾਂ ਦਸ ਬਾਰਾਂ ਇੱਕ ਮਸ਼ੀਨ ਨੂੰ ਰੋਜ਼ ਆ ਜਾਂਦੇ ਆ। ਅਜੇ ਖਿੱਚ ਚੜੀ ਨਹੀਂ ਗਈ ਪੂਰੀ ਕਣਕ ਦੀ। ਤੇ ਸਾਡੀ ਪ੍ਰੀਤੋ 'ਚ ਮੁੱਕ ਗਿਆ ਸੀਗਾ ਤੇਲ ਜੀ, ਤੇ ਹੁਣ ਚੱਲੇ ਆ ਤੇਲ ਲੈ ਕੇ। ਉਹ ਬੰਦਿਆਂ ਨੇ ਕੰਜਰ ਦਿਆਂ ਨੇ ਵੇਖਿਆ ਹੀ ਨਹੀਂ, ਉਹ ਸਵੇਰ ਦੀ ਚੱਲੀ ਜਾਂਦੀ ਸੀਗੀ ਤੇ ਜਾਈ ਜਾਂਦੇ ਪੰਪ ਤੇ ਲੈ ਕੇ ਤੇਲ, ਤੇ ਫਿਰ ਪਹੁੰਚਦੇ ਉਹਦੇ ਕੋਲੇ। ਬਣੇ ਰਹੋ ਸਾਡੇ ਵਲੌਗ ਦੇ ਨਾਲ।
ਮੈਂ ਕਿਹਾ ਨਿਕਲੀ ਆ ਵਗ ਨਹੀਂ ਆ ਵੀ ਲੈ ਕੇ ਤੁਰੇ ਆਉਂਦੇ ਪੰਪ ਤੇ ਆ।
ਕੀ ਕਹਿਣਾ ਚਾਹੇਗਾ ਬੰਦਿਆਂ ਨੂੰ ਆਪਣੇ ਨੂੰ?
ਬੰਦਿਆਂ ਨੇ ਬੇਸ਼ਰਮੀ ਦੀ ਹੱਦ ਪਾਰ ਕੀਤੀ ਆ। ਸਾਲਿਆਂ ਦਾ ਰਾਤ ਨੂੰ ਸ਼ਰਾਬ ਵੱਲ ਧਿਆਨ ਹੁੰਦਾ ਵੀ ਚੱਲ ਹੋਵੇ ਕੋਈ ਚਲੇ ਜਾਈਏ।
ਹਾਂ, ਬਾਰਾਂ ਵੱਜ ਗਏ ਆ ਤੇ ਹੁਣ ਦੱਸ। ਦੇਖ ਲਓ ਜੀ ਇੱਧਰ ਦੇ ਰੋਡ,
ਰੋਡ ਐਮਪੀ ਦੇ ਹਨੇਰੇ ਤੇ ਵੇਖ ਲੋ ਕਿੱਦਾਂ ਦੇ ਆ।
ਕਦੇ ਦੂਰ ਦੂਰ ਤਾਈਂ ਕੋਈ ਲਾਈਟ ਨਹੀਂ ਦੀਂਹਦੀ ਕੁੜੀ ਆ ਵੀ,
ਕੁੜੀ ਰਾਤ ਨੂੰ ਲਾਈਟ ਤੇ ਦਿਖਦੀ ਨਹੀਂ ਕਦੇ ਆਲੇ ਦੁਆਲੇ ਵੀ ਕਿਤੇ ਲਾਈਟ ਮਾਰਦਾ ਕਿਤੇ ਚਾਨਣ ਹੋਵੇ ਕਿਤੇ। ਕੁੜੀ ਹਵਾ ਪਤਾ ਹੀ ਨਹੀਂ ਲੱਗਦਾ।
ਐਵੇਂ ਕਿਵੇਂ ਕੋਈ ਵੱਸਦਾ ਹੀ ਨਹੀਂ ਹੁੰਦਾ ਸਾਲਾ।
ਘਰ ਜ਼ਰੂਰ ਹੈਗੇ ਆ ਨੇੜੇ ਨੇੜੇ, ਪਰ ਲਾਈਟ ਦਾ ਪ੍ਰਬੰਧ ਬਿਲਕੁਲ ਨਹੀਂ ਹੈਗਾ।
ਇੱਕ ਬਲਬ ਜਗਦਾ ਮਿਲੂਗਾ ਤੁਹਾਨੂੰ ਘਰ 'ਚ, ਕਿਸੇ ਘਰ 'ਚ ਭਲਾ ਨਹੀਂ ਕਹਿ ਦਈਏ ਇੱਕ ਤੋਂ ਦੂਜਾ ਬਲਬ ਜਗ ਪਏ ਨੇ ਨਾ, ਆਪਣੇ ਵਾਂਗੂ ਹੈ ਨਹੀਂ ਗਾ ਕਿ ਜਗਮਗ ਜਗਮਗ।
ਬਸ ਨਾ ਆਪਣੇ ਤਾਂ ਕੁੜੀ ਆ ਦੀਵਾਲੀ ਬਣੀ ਹੁੰਦੀ ਘਰ 'ਚ, ਤੇ ਇੱਥੇ ਕਿੱਥੇ ਲਾਈਟ ਦਾ ਨਾਂ।
ਹਾਂ,
ਉਹ ਮੋੜ ਮੋੜ ਮੋੜ
ਮੋੜ ਹੀ ਟੱਪ ਚੱਲੇ ਸੀ ਭੈੜਿਆ।
ਮੋੜ ਤੋਂ ਗਾਂਹ ਲੰਘ ਜਾਣਾ ਸੀ ਆਪਾਂ।
ਹਾਂ, ਚਲੋ ਤੇਲ ਤਾਂ ਲੈ ਕੇ ਜਾਣਾ ਹੀ ਪੈਣਾ।
ਹਾਂ, ਤੇਲ ਤੇ ਫੇਰ ਲਿਜਾਣਾ ਹੀ ਪੈਣਾ ਹੁਣ।
ਕਾ ਕੱਲ ਸਵੇਰ ਤੋਂ ਨਾ ਪਹਿਲਾਂ ਪਹਿਲਾਂ ਹੀ ਟੈਂਕੀਆਂ ਦੀਆਂ ਪੂਰੀਆਂ ਰੱਖਿਆ ਕਰੋ।
ਪਿਓਰ, ਸਹੀ ਗੱਲ ਹੈ।
ਪੰਪ ਵੀ ਜੇ ਬੰਦ ਹੋ ਜਾਂਦਾ ਤਾਂ ਚੱਲ ਫੇਰ ਚੌਵੀ ਘੰਟੇ ਵਾਲਾ ਠੀਕ ਆ।
ਹਾਂ, ਪੰਪ ਬੰਦ ਹੋ ਸਕਦਾ ਰਾਤ ਨੂੰ ਕਿ ਹਜੇ ਕਿਹੜਾ ਸੀਜ਼ਨ ਚੱਲਿਆ ਪੂਰਾ। ਜਦੋਂ ਪੂਰਾ ਸੀਜ਼ਨ ਹੁੰਦਾ ਉਦੋਂ ਮੰਨ ਕੇ ਚੱਲੋ ਵੀ ਪੂਰਾ ਟਾਈਮ ਪੰਪ ਖੁੱਲਦਾ। ਚਲੋ ਮਿਲਦੇ ਆ ਜੀ ਅੱਗੇ ਪਹੁੰਚ ਕੇ ਕੰਬਾਈਨ ਕੋਲੇ।
ਦਿਖਾਉਣੇ ਤੁਹਾਨੂੰ ਕੰਬਾਈਨ।
ਨਾ ਕੋਈ ਲਾਈਟ, ਡੋਰੀਆਂ ਡੋਰੀਆਂ ਨੇ ਕੁੜੀ, ਔਖਾ ਕੰਮ ਬਹੁਤ ਆ ਇੱਥੇ
ਗਿਣਤੀ ਦੇ ਦਸ ਬਲਬ ਪਿੰਡ 'ਚ ਜਗਦੇ ਹੁੰਦੇ ਇਹਨਾਂ ਦੇ।
ਗਿਣਤੀ ਦੇ ਬਿਲਕੁਲ।
ਚਲੇਗਾ।
ਆ ਖੜੇ
ਕਾ ਹੋ ਗਿਆ ਰੇ ਭਈਆ ਜੀ?
ਆ ਰਾਹ ਵੇਖ ਕੇ ਆਉਂਦਾ ਇੱਧਰ ਦੀ।
ਸਾਡੇ ਫੋਰਮੈਨ,
ਆਹ
ਅੱਧੀ ਰਾਤ ਸਾਡੇ ਖੇਤ 'ਚ ਡੱਕ ਕੇ ਖੜੇ ਆ।
ਔਖਾ ਹੀ ਹੈ ਕੰਮ ਇਹਨਾਂ ਦਾ। ਚੱਲੋ ਸੇਵਕਾ, ਕੰਮ ਤੇ ਖਤਰੇ ਵਾਲਾ ਹੀ ਬਣਿਆ ਪਿਆ।
ਕੰਮ ਦੇ ਧਿਆਨ ਸੇਵ ਕਰ, ਤੇਲ ਮਕਾਈ ਬੈਠੇ ਜੇ, ਤੁਹਾਨੂੰ ਹੋਰ ਕੋਈ ਕੰਮ ਨਹੀਂ।
ਮਕੋਲਿਆ
ਯਾਰ ਆਖਾਂ ਦੇ ਵਾਧੂ।
ਚੜਾਓ ਹੁਣ।
ਫੜ ਫੜ ਸੇਵਕਾ, ਫੜੋ ਸੇਵਕਾ, ਕੰਮ ਤੇ ਖਤਰੇ ਵਾਲਾ ਹੀ ਹੋਇਆ ਪਿਆ।
ਚੱਲ ਫਿਰ ਚੱਲ ਆ ਜਾਵੇ ਸੇਵਕਾ, ਚੱਲ ਫਿਰ ਸੇਵਕਾ ਭੱਜ ਚੱਲ।
ਆਹ ਹਾਲੇਲੂਇਆ ਬੋਲੋ, ਹਾਲੇਲੂਇਆ, ਅੱਲਾਹੁ ਅਕਬਰ, ਮੁਹੰਮਦ ਰਸੂਲੁੱਲਾਹ।
ਕਾਰ ਚ ਉੱਪਰ ਹੀ ਦੇ ਦੇ ਬੂਟਾ।
ਕਾਰ ਵਾੜ ਤੇ ਪੀਕਾ ਸੀਕਾ ਨਹੀਂ ਜਗਾਉਣ ਆਹ ਹਰੀ ਕਾਰ ਜਗਾ ਦੇ।
ਸਾਲੇ ਮੂੰਹ ਕਹਿ ਕਿਵੇਂ ਤੁਸੀਂ ਤੁਸੀਂ ਕਾਹਨਾਂ ਲਵੇੜ ਲੈ ਮੂੰਹ ਆਪਦੇ
ਘੱਟੇ ਨਾਲ ਹੀ
ਮੂੰਹ ਨਾਲ ਲੱਗਿਆ ਸੀ ਮੈਂ ਨਾਲ।
ਨਾਲ ਲੱਗਾ ਹੀ ਥੱਬੇ ਸੱਟਣ।
ਹੋਰ ਖਾਦਾ ਅੱਜ ਅਸੀਂ। ਕਿੱਥੋਂ ਜਗਣਾ ਇਹਨੇ?
ਪਰਾੜ ਪਰਾੜ ਜਾ ਤੇਰਾ।
ਆ ਜਗੂ ਕਿੱਥੋਂ? ਆਹ ਜਗਾ
ਥੋੜੀ ਲੰਘਣੀ ਮਸ਼ੀਨ
ਟੈਂਕੀ ਤਾਂ ਜਮਾ ਹੀ ਘੜੂੰ ਬੋਲ ਗਈ ਆ।
ਸੁੱਕ ਗਈ ਟੈਂਕੀ ਤਾਂ।
ਹਾਂ
ਸੁੱਕ ਗਈ ਸਾਲੇ ਨਹੀਂ।
ਵਾਹ ਮਟਰ ਕੱਢ ਤੇ।
ਦਾਣੇ ਨਹੀਂ ਕੱਢੇ, ਮਟਰ ਤਾਂ ਕੱਢ ਦੇ
ਹੁਣ ਇਹਨਾਂ ਨੂੰ ਕਹਿਣਾ ਲਿਆਓ ਤੇਲ।
ਨਹੀਂ ਨਹੀਂ, ਏਦਾਂ ਪੰਪ ਮਾਂਜਿਆ ਜਾਣਾ ਤੁਹਾਡਾ, ਇਹ ਹਿਸਾਬ ਲਾ ਲਿਆ ਜੀ।
ਯਾਰ। ਇੱਕ ਤਾਂ ਲੇਵਲ ਬਦਲ, ਪਰ ਫਿਰ ਵੀ ਨਾ ਆਂਦੇ ਸੀ
ਲੇਵਲ ਨੂੰ ਕੀ ਯਾਰ, ਜਦੋਂ ਅੱਠ ਉਂਗਲਾਂ ਤੇਰੀ ਤੁਸੀਂ ਪਾ ਕੇ ਲੈ ਕੇ ਆਉਂਦੇ ਮਸ਼ੀਨ ਉੱਥੋਂ, ਵੱਢ ਕੇ ਨਹੀਂ ਆਏ ਉੱਥੇ ਅੱਠ ਅੱਠ ਵਜੇ।
ਮਗਰ ਵੀ ਆ ਸਕਦਾ ਸੀ, ਹੁਣ ਆਏ।
ਆਹੋ,
ਯਾਰ ਸਾਰੀ ਦਿਹਾੜੀ ਦਾ ਟਰੈਕਟਰ ਖਾ ਜਾਂਦਾ ਤੇਲ ਅੱਸੀ ਲੀਟਰ ਤਾਂ ਦੇ ਤਾਂ ਫੇਰ ਮਸ਼ੀਨ
ਇਹ ਆਂਦੇ ਨਹੀਂ ਖਾ ਸਕਦਾ, ਇਹ ਮੰਨਦੇ ਨਹੀਂ।
ਇਹਨੂੰ ਮਾਰੀ
ਕਦੇ ਰਾਹ ਚ ਟਾਈਮ ਬਹੁਤ ਖਰਾਬ ਹੁੰਦਾ ਬਈ, ਤੇਲ ਵੀਹ ਲੀਟਰ ਤਾਂ ਮੈਨੂੰ ਲੱਗ ਜਾਂਦਾ
ਡੋਲ ਲਿਆ ਤੇਲ
ਉਹ ਸਾਲਾ ਕੁੱਤੇ ਕਿਤੇ ਪੈਂਦਾ ਆ।
ਰਾਹ ਨੂੰ। ਮੈंने ਵੀਡੀਓ ਬਣਾਈ ਕਿ ਨਹੀਂ ਵੀਰ?
ਹੈ।
ਤੇਰੀਆਂ ਵਾਧੂ ਬਣੀਆਂ, ਟੈਨਸ਼ਨ ਨਹੀਂ।
ਉਹ ਤੇਰੀ ਨੀ ਮੈਂ ਪਾਵਣੀ ਕੋਈ ਵੀਡੀਓ, ਮੈਂ ਤੈਨੂੰ ਪਹਿਲਾਂ ਦੱਸ ਦਿੰਦਾ। ਉਧਰ ਮੈਨੂੰ ਕਹਿੰਦਾ ਤੂੰ ਬੋਲੀ ਨਾ ਬੋਲਿਆ ਕਰ, ਸਾਡੀ ਡਾਂਡੀ ਲਾ ਦਿੰਦਾ। ਹੁਣ ਤੇਰੀ ਵੀਡੀਓ ਨਹੀਂ ਪਾਣੀ ਮੈਂ ਮੈਂ ਬਾਈ ਦੀ ਵੀਡੀਓ ਪਾਵਾਂਗਾ।
ਮੈਂ ਚਲਾਵਾਂਗਾ। ਮਾਰੋ ਬੀ ਐਸ ਛੇ ਦਾ ਪੰਪ।
ਯਾਰ। ਪੱਚੀ ਤੀਹ ਵਿੱਘੇ ਥਾਂ ਵੱਢਿਆ ਗਿਆ ਤੇ ਭੈਣ ਦੇਣਾ
ਅਠਾਈ ਵੀ ਗਏ, ਅਠਾਈ ਵੀ ਗਏ ਤੇ ਦਸ ਲੀਟਰ ਰਾਵਾਂ ਚ।
ਦਿੱਤੀ ਤਾਂ ਸੀ ਕੰਜਰ ਨੇ ਕੱਲ
ਉਹ ਯਾਰ ਤੇਰਾ ਕੀ ਨਾ ਪਤਾ ਨੀ ਕਿੱਥੇ ਡੇਗਤੀ।
ਨਾ।
ਹੂੰ, ਚੱਲ ਬਈ।
ਵਾਰੀ ਵਾਰੀ ਦਵਾਈਆਂ ਹੀ ਤੈਨੂੰ ਨਹੀਂ ਹੁੰਦਾ।
ਇੰਨੀਆਂ ਦਵਾਈਆਂ ਕਿੱਥੋਂ ਲਿਆਵਾਂਗੇ? ਅੱਜ ਦੇ ਲਈ ਇੰਨਾ ਹੀ, ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ। ਨਿਬੜ ਗਿਆ ਜੀ ਸਾਡਾ ਕੰਮ, ਟਾਈਮ ਹੋ ਗਿਆ ਜੀ ਸਾਢੇ ਬਾਰਾਂ ਰਾਤ ਦੇ, ਤੇ ਦੂਜੀਆਂ ਆ ਗਈਆਂ ਸੀਗੀਆਂ ਘਰੇ ਮਸ਼ੀਨਾਂ, ਇਹਨਾਂ ਨੇ ਕੰਜਰ ਦਿਆਂ ਨੇ ਮੰਗੋਲਿਆ ਸੀ ਤੇਲ। ਚਲੋ ਜੀ ਠੀਕ ਹੈ ਜੀ, ਮਿਲਦੇ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ 'ਚ, ਤਦ ਤੱਕ ਦੇ ਲਈ ਰੱਬ ਰਾਖਾ।